Punjab Congress ਦੇ ਉਮੀਦਵਾਰਾਂ ਦੀ ਜਿਹੜੀ ਤੀਜੀ ਸੂਚੀ ਹੈ, ਕਹਿੰਦੇ ਉਹਦੇ 'ਚ ਪੇਚ ਫਸਦੇ ਦਿਖਾਈ ਦੇ ਰਹੇ ਨੇ, ਜਿੱਥੇ 13 ਸੀਟਾਂ 'ਚੋਂ 8 ਉਮੀਦਵਾਰਾਂ ਦਾ ਐਲਾਨ ਹੋ ਚੁੱਕਿਆ, ਪਰ 5 ਉਮੀਦਵਾਰਾਂ ਦਾ ਜਿਹੜਾ ਐਲਾਨ ਹੋਣਾ ਹਾਲੇ ਬਾਕੀ ਹੈ। ਉਹਦੇ ਉੱਤੇ ਕਹਿੰਦੇ ਵੀ ਵੱਡੇ ਪੇਚ ਫਸੇ ਹੋਏ ਨੇ ਜਿਹੜੇ ਵੱਡੇ ਦਾਅਵੇਦਾਰ ਨੇ, ਵੱਡੇ ਲੀਡਰ, ਕਿਉਂਕਿ ਜਿਹੜੀ ਪਹਿਲੀ ਸੂਚੀ ਕਾਂਗਰਸ ਨੇ ਜਾਰੀ ਕੀਤੀ ਸੀ ਉਹਦੇ ਵਿੱਚ 6 ਉਮੀਦਵਾਰ ਜਾਰੀ ਕੀਤੇ ਸੀ, ਦੂਜੀ ਦੇ ਵਿੱਚ 2 ਉਮੀਦਵਾਰ ਕੀਤੇ ਸੀ, ਪਰ ਹੁਣ ਤੀਜੀ ਜਿਹੜੀ ਸੂਚੀ ਨੇ ਕਾਂਗਰਸ ਹਾਈ ਕਮਾਂਡ ਨੂੰ ਵੀ ਚੱਕਰਾਂ 'ਚ ਪਾਤਾ ਜੀ।
ਮਨਦੀਪ ਜੀ, ਕਾਂਗਰਸ ਪਾਰਟੀ ਵੱਲੋਂ ਜਿਹੜੇ 5 ਉਮੀਦਵਾਰ ਅਜੇ ਐਲਾਨਣੇ ਬਾਕੀ ਨੇ, ਜਿਨ੍ਹਾਂ 'ਚ ਅਨੰਦਪੁਰ ਸਾਹਿਬ, ਖਡੂਰ ਸਾਹਿਬ, ਲੁਧਿਆਣਾ, ਫਿਰੋਜ਼ਪੁਰ ਤੇ ਗੁਰਦਾਸਪੁਰ, ਇਹ 5 ਹਲਕਿਆਂ ਤੋਂ ਅਜੇ ਕੋਈ ਉਮੀਦਵਾਰ ਨਹੀਂ ਐਲਾਨਿਆ।
ਜੀ।
ਇਹ ਪਤਾ ਲੱਗਿਆ ਕਿ raja warring ਤੇ ਪ੍ਰਤਾਪ ਸਿੰਘ ਬਾਜਵਾ ਆਹਮੋ ਸਾਹਮਣੇ ਹੋ ਗਏ ਨੇ ਬਹੁਤੀਆਂ ਸੀਟਾਂ ਤੇ।
ਹੂੰ ਹੂੰ
raja warring ਜਿਹੜੇ punjab congress ਦੇ ਪ੍ਰਧਾਨ ਨੇ, ਉਹ ਕਿਸੇ ਹੋਰ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ ਇਹਨਾਂ ਸੀਟਾਂ ਤੇ, ਉਹਨਾਂ ਦੇ ਆਪਣੇ ਉਮੀਦਵਾਰ ਨੇ, ਤੇ ਪ੍ਰਤਾਪ ਸਿੰਘ ਬਾਜਵਾ ਆਪਣੇ ਉਮੀਦਵਾਰਾਂ ਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ।
ਜੀ। ਹੂੰ
ਜਿਹੜੇ ਹੁਣ ਤੱਕ ਟਿਕਟ ਮਿਲੇ ਨੇ ਮਨਦੀਪ ਜੀ, ਉਹਨਾਂ 'ਚ ਜ਼ਿਆਦਾਤਰ ਜਿਹੜਾ ਪ੍ਰਭਾਵਸ਼ਾਲੀ ਆਗੂ ਵਜੋਂ ਨਜ਼ਰ ਆਏ ਨੇ ਟਿਕਟਾਂ ਦਿਵਾਉਣ 'ਚ ਪ੍ਰਤਾਪ ਸਿੰਘ ਬਾਜਵਾ ਰਹੇ ਨੇ।
ਜੀ।
ਤੇ ਹੁਣ ਕਿਤੇ ਕਿਤੇ raja warring ਨੂੰ ਫਿਰ ਇਹ ਨਾ ਲੱਗਦਾ ਹੋਵੇ ਕਿ ਮੈਂ ਬਿਲਕੁਲ ਹੀ ਕਮਜ਼ੋਰ ਨਾ ਹੋ ਜਾਵਾਂ, ਜੇ ਸਾਰੇ ਸੰਸਦ ਮੈਂਬਰਾਂ ਦੀਆਂ ਜਿਹੜੀਆਂ ਟਿਕਟਾਂ ਨੇ ਉਹ ਪ੍ਰਤਾਪ ਬਾਜਵਾ ਹੀ ਨਾ ਆਪਣੀ ਝੋਲੀ 'ਚ ਪਵਾ ਕੇ ਲੈ ਜਾਣ।
ਹੂੰ ਬਿਲਕੁਲ। ਹੂੰ
ਦੇਖੋ, ਪ੍ਰਤਾਪ ਸਿੰਘ ਬਾਜਵਾ ਦੀ ਬਹੁਤ ਨਿੱਘੀ ਸਾਂਝ ਰਹੀ ਹੈ ਰਾਹੁਲ ਗਾਂਧੀ ਨਾਲ, ਤੇ raja warring ਵੀ ਦਾਅਵਾ ਕਰਦਾ ਕਿਉਂਕਿ ਉਹ ਕੌਮੀ ਯੂਥ ਕਾਂਗਰਸ ਦੇ ਕੌਮੀ ਪ੍ਰਧਾਨ ਰਹਿ ਚੁੱਕੇ ਨੇ ਰਾਜਾ ਵੜਿੰਗ ਵੀ।
ਜੀ। ਬਿਲਕੁਲ।
ਸੋ ਦੋਵੇਂ ਆਗੂਆਂ ਦੀ ਜ਼ਰੂਰ ਸਾਂਝ ਹੈਗੀ ਹੈ ਹਾਈ ਕਮਾਂਡ ਨਾਲ, ਪਰ ਜਿਹੜੀਆਂ ਟਿਕਟਾਂ ਦਾ ਐਲਾਨ ਨਹੀਂ ਹੋ ਰਿਹਾ ਇਹਦਾ ਕਾਰਨ ਇਹੀ ਹੈ ਕਿ ਸਿੰਗ ਫਸੇ ਹੋਏ ਨੇ, ਪੇਚ ਫਸੇ ਹੋਏ ਨੇ ਪੂਰੀ ਤਰ੍ਹਾਂ।
ਹੂੰ
ਤੁਸੀਂ ਅਨੰਦਪੁਰ ਸਾਹਿਬ ਹਲਕੇ ਤੋਂ ਹੀ ਦੇਖ ਲਓ, ਅਨੰਦਪੁਰ ਸਾਹਿਬ ਹਲਕੇ ਤੋਂ ਜਿਹੜੇ raja warring ਨੇ ਉਹ ਵਿਜੇ ਇੰਦਰ ਸਿੰਗਲਾ ਜਿਹੜੇ ਲੋਕ ਨਿਰਮਾਣ ਮੰਤਰੀ ਨੇ ਪੰਜਾਬ ਦੇ, ਉਹਨੂੰ ਟਿਕਟ ਦਿਵਾਉਣਾ ਚਾਹੁੰਦੇ ਨੇ।
ਹੂੰ ਹੂੰ
ਤੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਦੇ ਹੱਕ ਵਿੱਚ ਡਟੇ ਹੋਏ ਨੇ ਪੂਰੀ ਤਰ੍ਹਾਂ। ਤੇ ਇੱਥੇ ਰਾਣਾ ਗੁਰਜੀਤ ਆਪਣੇ ਬੇਟੇ ਨੂੰ ਟਿਕਟ ਦਿਵਾਉਣਾ ਚਾਹੁੰਦਾ ਹੈ, ਰਾਣਾ ਇੰਦਰ ਪ੍ਰਤਾਪ ਨੂੰ।
ਜੀ। ਹੂੰ
ਹਾਲਾਂਕਿ ਹਾਈ ਕਮਾਂਡ ਉਹਨਾਂ ਨੂੰ ਖਡੂਰ ਸਾਹਿਬ ਲਈ ਚੋਣ ਲੜਨ ਲਈ ਕਹਿ ਰਹੀ ਹੈ ਕਿ ਤੁਸੀਂ ਉੱਥੇ ਲੜ ਲਓ, ਪਰ ਉਹ ਲੜਨਾ ਨਹੀਂ ਚਾਹੁੰਦੇ, ਉਹ ਚਾਹ ਰਹੇ ਨੇ ਅਨੰਦਪੁਰ ਸਾਹਿਬ ਤੋਂ ਇਹ ਜਿਹੜੀ ਚੋਣ ਲੜੀ ਜਾਵੇ।
ਹੂੰ
ਤੇ ਇਸੇ ਕਰਕੇ ਹਾਲੇ ਤੱਕ ਇੱਥੇ ਪੂਰਾ ਪੇਚ ਫਸਿਆ ਹੋਇਆ ਹੈ। ਇਸੇ ਤਰ੍ਹਾਂ ਗੁਰਦਾਸਪੁਰ ਦੀ ਹਾਲਤ ਹੈ, ਜਿੱਥੇ ਤ੍ਰਿਪਤ ਰਜਿੰਦਰ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਵੱਡੇ ਚਿਹਰੇ ਨੇ, ਫਿਰ ਵਰਿੰਦਰਜੀਤ ਪਾੜਾ ਉਹ ਵੀ ਉੱਥੇ ਵੱਡਾ ਆਗੂ ਹੈ।
ਹੂੰ
ਇਹ ਉੱਥੇ ਵੀ ਇੱਕ ਧੜਾ ਕਿਸੇ ਦੀ ਮਦਦ ਕਰ ਰਿਹਾ ਹੈ ਤੇ ਦੂਜਾ ਧੜਾ ਦੂਜੇ ਦੀ ਮਦਦ ਕਰ ਰਿਹਾ ਹੈ। ਇਹੀ ਹਾਲ ਫਿਰੋਜ਼ਪੁਰ 'ਚ ਹੈਗਾ, ਪਰ ਉੱਥੇ ਕਹਿੰਦੇ ਸਹਿਮਤੀ ਲਗਭਗ ਬਣੀ ਹੋਈ ਹੈ ਸ਼ੇਰ ਸਿੰਘ ਘੁਬਾਇਆ ਤੇ, ਜਿਹੜਾ ਕਿ ਸਾਬਕਾ ਸੰਸਦ ਰਹਿ ਚੁੱਕਿਆ ਹੈ ਪਹਿਲਾਂ ਵੀ ਕਾਂਗਰਸ ਪਾਰਟੀ ਦਾ।
ਹੂੰ ਜੀ।
akali dal ਵੱਲੋਂ ਸੰਸਦ ਬਣੇ ਸੀ, ਫਿਰ ਉਹ ਕਾਂਗਰਸ 'ਚ ਰਲ ਗਏ ਸੀ, ਪਰ sukhbir badal ਦੇ ਮੁਕਾਬਲਾ ਹੋਇਆ ਸੀ ਉਹਨਾਂ ਦਾ ਤੇ ਹਾਰ ਗਏ ਸੀ ਉਦੋਂ ਉਹ। ਤੇ ਦੁਬਾਰਾ ਕਹਿੰਦੇ ਉਹਨਾਂ ਤੇ ਲਗਭਗ ਸਹਿਮਤੀ ਹੈ।
ਹੂੰ
ਲੁਧਿਆਣੇ 'ਚ ਵੀ ਕਹਿੰਦੇ ਇੱਕ ਧਿਰ ਇੱਕ ਬੰਦੇ ਦੀ ਸਪੋਰਟ ਕਰ ਰਹੀ ਹੈ ਤੇ ਦੂਜੀ ਧਿਰ ਦੂਜੇ ਦੀ ਕਰ ਰਹੀ ਹੈ। ਇੱਕ ਧਿਰ ਭਾਰਤ ਭੂਸ਼ਣ ਆਸ਼ੂ ਦੇ ਹੱਕ 'ਚ ਹੈ ਤੇ ਦੂਜੀ ਧਿਰ ਕੋਈ ਉੱਥੇ ਵਿਧਾਇਕ ਨੇ ਸਾਬਕਾ ਸੰਜੇ ਤਲਵਾੜ ਕਾਂਗਰਸ ਦੇ, ਉਹਨੂੰ ਟਿਕਟ ਦਿਵਾਉਣਾ ਚਾਹੁੰਦੀ ਹੈ।
ਹੂੰ
ਸੋ ਇਸ ਕਰਕੇ ਇਹ ਪੇਚ ਜ਼ਰੂਰ ਫਸੇ ਹੋਏ ਨੇ।
ਹੂੰ
ਹਾਈ ਕਮਾਂਡ ਲਈ ਵੀ ਕਾਫੀ ਕਹਿੰਦੇ ਔਖੀ ਘੜੀ ਚੱਲ ਰਹੀ ਹੈ ਤੇ ਉਹ ਵੀ ਕਹਿ ਰਹੇ ਨੇ ਵੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਸਹਿਮਤੀ ਕਰੋ ਤੇ ਪ੍ਰਪੋਜ਼ਲਾਂ ਵੀ ਨਵੀਆਂ ਨਵੀਆਂ ਮੰਗ ਰਹੇ ਨੇ ਵੀ ਪਹਿਲਾਂ ਤਿੰਨਾਂ ਦੀ ਦਿੱਤੀ ਸੀ, ਤੁਸੀਂ ਹੁਣ ਦੋ ਲੈ ਕੇ ਆਓ। ਇਸ ਕਰਕੇ ਦੋਵਾਂ 'ਚ ਵੀ ਜਿਹੜੀ ਸਨੋਰਟੀ ਬਣਦੀ ਹੈ, ਸਹਿਮਤੀ ਬਣਾਓ।
ਹੂੰ
ਦੋ ਤਿੰਨ ਮੀਟਿੰਗਾਂ ਕਾਂਗਰਸ ਪਾਰਟੀ ਦੀਆਂ ਸਕਰੀਨਿੰਗ ਕਮੇਟੀ ਦੀ ਮੀਟਿੰਗ ਤੋਂ ਬਾਅਦ ਦਿੱਲੀ 'ਚ ਹੋ ਚੁੱਕੀਆਂ ਨੇ, ਪਰ ਹੁਣ ਰਾਹੁਲ ਗਾਂਧੀ ਹਾਲੇ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਠੀਕ ਨਹੀਂ ਹੈ, ਹਾਲੇ ਪੂਰੀ ਤਰ੍ਹਾਂ ਉਹਨਾਂ ਨੇ ਆਪਣੀ ਸਰਗਰਮੀ ਨਹੀਂ ਵਿੱਢੀ, ਆਰਾਮ ਕਰ ਰਹੇ ਨੇ।
ਹੂੰ
ਮੇਰਾ ਖਿਆਲ ਹੁਣ ਇਹ ਜਿਹੜਾ ਫੈਸਲਾ ਹੈ ਟਿਕਟਾਂ ਦਾ ਤੇ ਰਾਹੁਲ ਗਾਂਧੀ ਦੀ ਕਚਹਿਰੀ 'ਚ ਜਾਏਗਾ ਮੈਨੂੰ ਜਿੱਥੇ ਤੱਕ ਲੱਗ ਰਿਹਾ ਮਨਦੀਪ ਜੀ, ਤੇ ਉਸ ਤੋਂ ਬਾਅਦ ਹੀ ਇਹਨਾਂ ਦਾ ਐਲਾਨ ਹੋਵੇਗਾ।
ਜੀ। ਹੂੰ
ਅੱਜ ਜਾਂ ਜਿਵੇਂ ਲੱਗਦਾ ਸੀ ਵੀ ਕੱਲ੍ਹ ਲੱਗ ਰਿਹਾ ਸੀ ਐਲਾਨ ਹੋ ਜਾਵੇਗਾ, ਹੁਣ ਲੱਗ ਰਿਹਾ ਵੀ ਹਾਲੇ ਹੋਰ ਐਲਾਨ ਆ, ਇੱਕ ਅੱਧਾ ਦਿਨ ਪਛੜ ਸਕਦਾ ਹੈ ਜੀ ਟਿਕਟਾਂ ਦਾ ਐਲਾਨ। ਇਸੇ ਕਰਕੇ ਵੀ ਉੱਥੇ ਉਮੀਦਵਾਰ ਜ਼ਿਆਦਾ ਹੋਣ ਕਰਕੇ ਤੇ ਧੜੇਬੰਦੀ ਉੱਭਰਨ ਕਰਕੇ ਕਾਂਗਰਸ ਹਾਈ ਕਮਾਂਡ ਵੀ ਬੋਚ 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 ਕੇ ਪੈਰ ਧਰ ਰਹੀ ਹੈ, ਕਿਉਂਕਿ ਪਹਿਲਾਂ ਵੀ ਜਿਹੜੀਆਂ ਟਿਕਟਾਂ ਅਨਾਉਂਸ ਕੀਤੀਆਂ ਨੇ, ਭਾਵੇਂ ਬਠਿੰਡਾ ਹੋਵੇ, ਭਾਵੇਂ ਹੁਸ਼ਿਆਰਪੁਰ ਹੋਵੇ, ਭਾਵੇਂ ਫਰੀਦਕੋਟ ਹੋਵੇ, ਭਾਵੇਂ ਪਟਿਆਲਾ ਹੋਵੇ, ਕਈ ਥਾਵਾਂ ਤੇ ਜਿਹੜਾ ਕਾਂਗਰਸ ਨੂੰ ਆਪਣੇ ਜਿਹੜੇ ਉਮੀਦਵਾਰਾਂ ਦੀਆਂ ਟਿਕਟਾਂ ਕੱਟੀਆਂ ਨੇ ਜਾਂ ਨਵਿਆਂ ਨੂੰ ਦਿੱਤੀਆਂ ਨੇ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਹੂੰ ਜੀ ਚੀਲਾ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਪ੍ਰਤਾਪ ਬਾਜਵਾ ਤੇ raja warring ਜਿਹੜੇ ਪ੍ਰਧਾਨ ਨੇ ਮੌਜੂਦਾ punjab congress ਦੇ, ਵੀ ਆਹਮੋ ਸਾਹਮਣੇ ਨੇ। ਹੁਣ raja warring ਹੋਰਾਂ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਬੀਤੇ ਦਿਨ ਇੱਕ ਨਿੱਜੀ ਚੈਨਲ ਦੇ ਉੱਤੇ। ਉਹ ਕਹਿੰਦੇ ਮੇਰਾ ਟੀਚਾ ਸੀਐਮ ਯਾਨੀ ਕਿ ਮੁੱਖ ਮੰਤਰੀ ਬਣਨ ਦਾ, ਕਹਿੰਦਾ ਮੇਰੇ ਹੱਥ ਦੀਆਂ ਲਕੀਰਾਂ ਵੀ ਦੱਸਦੀਆਂ ਨੇ। ਕਿਤੇ ਨਾ ਕਿਤੇ 27 ਦਾ ਇਸ਼ਾਰਾ, ਹਲੇ ਤੱਕ ਤਾਂ 24 ਦੀਆਂ ਟਿਕਟਾਂ ਨਹੀਂ ਅਨਾਉਂਸ ਕੀਤੀਆਂ ਜਾ ਰਹੀਆਂ, ਪਰ 27 ਦਾ ਇਸ਼ਾਰਾ ਪਹਿਲਾਂ ਕਰ ਦਿੱਤਾ ਗਿਆ। ਚੱਲ ਕੀ ਰਿਹਾ ਅੰਦਰ ਖਾਤੇ ਕਾਂਗਰਸ ਦੇ ਵੀ ਸਭ ਕੁਝ ਠੀਕ ਠਾਕ ਹੈ ਜਾਂ ਫਿਰ ਅੰਦਰ ਜਿੰਨੀ ਬਗਾਵਤ ਬਾਹਰ ਦਿਖ ਰਹੀ ਹੈ ਇੰਨੀ ਇਸ ਤੋਂ ਦੁੱਗਣੀ ਅੰਦਰ ਵੀ ਚੱਲ ਰਹੀ ਹੈ ਪਾਰਟੀ?
ਮਨਦੀਪ ਜੀ, ਇਹ ਦੱਸੋ ਕਿ ਜਿਹੜਾ ਬੰਦਾ ਸਿਆਸਤ 'ਚ ਆਉਂਦਾ ਹੈ ਉਹਦੀ ਛੋਟੀ ਉਮੀਦ ਹੁੰਦੀ ਕਦੋਂ ਹੈ ਜੀ? ਹਰੇਕ ਬੰਦੇ ਦੀ, ਹਰੇਕ ਲੀਡਰ ਦੀ ਇੱਛਾ ਤਾਂ ਹੁੰਦੀ ਹੈ ਨਾ ਕਿ ਮੈਂ ਮੁੱਖ ਮੰਤਰੀ ਬਣਾ, ਮੈਂ ਮੰਤਰੀ ਬਣਾ, ਮੈਂ ਉੱਚੇ ਤੋਂ ਉੱਚੇ ਅਹੁਦੇ 'ਤੇ ਪਹੁੰਚਾਂ।
ਹੂੰ ਬਿਲਕੁਲ।
ਤੇ ਕਾਂਗਰਸ 'ਚ ਖਾਸ ਕਰਕੇ ਜਦੋਂ ਤੋਂ ਚਰਨਜੀਤ ਚੰਨੀ ਨੂੰ ਮਿੰਟਾਂ ਸਕਿੰਟਾਂ 'ਚ ਜਿਹੜਾ ਬਣਾਇਆ ਸੀ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ, ਉਸ ਦਿਨ ਤੋਂ ਬਾਅਦ ਤਾਂ ਹਰੇਕ ਛੋਟਾ ਵੱਡਾ ਕਾਂਗਰਸੀ ਇਹ ਵੇਖਣ ਲੱਗ ਗਿਆ ਕਿ ਮੇਰਾ ਵੀ ਦੌਰ ਲੱਗ ਸਕਦਾ ਕਦੇ ਨਾ ਕਦੇ।
ਹੂੰ ਹੂੰ ਬਿਲਕੁਲ ਜੀ।
ਇਸੇ ਕਰਕੇ ਭਾਵੇਂ ਉਹ raja warring ਹੋਵੇ, ਭਾਵੇਂ ਪ੍ਰਤਾਪ ਸਿੰਘ ਬਾਜਵਾ ਹੋਵੇ, ਭਾਵੇਂ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਭਾਵੇਂ ਖਹਿਰਾ ਸਾਹਿਬ ਹੋਣ, ਸੁਖਪਾਲ ਸਿੰਘ, ਸਾਰੇ ਭਾਵੇਂ ਪ੍ਰਗਟ ਸਿੰਘ ਹੋਵੇ, ਇਹਨਾਂ ਸਾਰਿਆਂ ਦੀ ਅੱਖ ਤਾਂ ਦੇਖੋ ਮੁੱਖ ਮੰਤਰੀ ਦੀ ਕੁਰਸੀ ਤੇ ਲੱਗੀ ਹੋ ਰਹਿੰਦੀ ਹੈ।
ਜੀ।
ਭਾਵੇਂ 3 ਸਾਲ ਪਏ ਨੇ ਅਜੇ, 2.75 ਸਾਲ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਵੱਲ ਜਾਣ ਦੀ ਦੌੜ 'ਚ, ਪਰ ਹੁਣ ਤੋਂ ਹੀ ਇਹ ਪੂਰੀਆਂ ਪੂਰੀਆਂ ਆਪਣੀਆਂ ਸੰਭਾਵਨਾਵਾਂ ਤਲਾਸ਼ ਰਹੇ ਨੇ।
ਹੂੰ
ਪਰ ਰਾਜਾ ਵੜਿੰਗ, ਮਨਦੀਪ ਜੀ, raja warring ਦੀ ਇਹ ਪਤਾ ਲੱਗਿਆ ਕਿ ਜਿਹੜੇ ਹੈਗੀ ਕੇਂਦਰ ਦੀ ਕਾਂਗਰਸ ਦੀ ਹਾਈ ਕਮਾਂਡ ਆ, ਕੋਈ ਬਹੁਤ ਹੀ ਜ਼ਿਆਦਾ ਖੁਸ਼ ਨਹੀਂ ਆ ਰਹੀ ਉਹਨਾਂ ਦੀ ਜਿਹੜੀ ਪ੍ਰਧਾਨਗੀ ਵਾਲੀ ਲੀਡਰਸ਼ਿਪ ਤੋਂ ਵੀ।
ਜੀ। ਜੀ।
ਕਹਿੰਦੇ ਕਾਫੀ ਜ਼ਿਆਦਾ ਜਿੰਨੇ ਵੱਧ ਜ਼ਿਆਦਾ ਲੀਡਰ ਪਾਰਟੀ 'ਚ ਇਹਨਾਂ ਦੀ ਪ੍ਰਧਾਨਗੀ ਸਮੇਂ ਬਾਹਰ ਗਏ ਨੇ ਜੀ, ਫਿਰ ਲਗਾਤਾਰ ਕਿਤੇ ਨਾ ਕਿਤੇ ਵਿਰੋਧ ਵੀ ਉੱਠਦਾ ਰਹਿੰਦਾ ਪਾਰਟੀ ਦਾ, ਵੀ ਪੂਰਾ ਦਬਾਅ ਨਹੀਂ ਬਣਾ ਸਕੇ ਜਿੰਨਾ ਬਣਨਾ ਚਾਹੀਦਾ ਸੀ ਇੱਕ ਪ੍ਰਧਾਨਗੀ ਦਾ।
ਹੂੰ ਜੀ।
ਜਾਂ ਜਿਹੋ ਜਿਹਾ ਕੈਪਟਨ ਅਮਰਿੰਦਰ ਵੇਲੇ ਉਹ ਆਪਣਾ ਖੁੰਡਾ ਖੜਕਾ ਕੇ ਰੱਖਦੇ ਸੀ ਤੇ ਕਿਸੇ ਆਗੂ ਜਾਂ ਵਰਕਰ ਦੀ ਜ਼ਰੂਰਤ ਨਹੀਂ ਸੀ ਹੁੰਦੀ ਉਹਨਾਂ ਦੀ ਹਾਜ਼ਰੀ 'ਚ ਕੁਝ ਬੋਲਣ ਦੀ। ਤੇ ਹੁਣ ਤਾਂ ਤੁਸੀਂ ਦੇਖਿਆ ਹੀ ਹੋਵੇਗਾ ਕਿ raja warring ਦੀ ਹਾਜ਼ਰੀ 'ਚ ਕਾਂਗਰਸੀ ਕੀ ਕੀ ਬੋਲੀ ਜਾਂਦੇ ਨੇ ਪਾਰਟੀ ਲਈ, ਹਾਈ ਕਮਾਂਡ ਲਈ ਵੀ।
ਹੂੰ ਬਿਲਕੁਲ।
ਸੋ ਕਿਤੇ ਨਾ ਕਿਤੇ ਪਰ ਉਹਨਾਂ ਦੀ ਦੇਖੋ ਇੱਛਾ ਤਾਂ ਹਰੇਕ ਰਾਜਨੀਤਿਕ ਨੂੰ ਰੱਖਣੀ ਚਾਹੀਦੀ ਹੈ, ਰਾਜਨੀਤਿਕ ਆਗੂ ਨੂੰ, ਤੇ raja warring ਦੀ ਵੀ ਹੋ ਸਕਦੀ ਹੈ ਜੀ ਇਹ ਇੱਛਾ।
ਨਵਜੋਤ ਸਿੰਘ ਸਿੱਧੂ ਆਪਣਾ।
ਪਹਿਲਾਂ ਮੰਤਰੀ ਵੀ ਰਹਿ ਚੁੱਕੇ ਨੇ ਤੇ ਮੰਤਰੀ ਤੋਂ ਬਾਅਦ ਫਿਰ ਅਗਲਾ ਉਹਦਾ ਤਾਂ ਮੁੱਖ ਮੰਤਰੀ ਦਾ ਹੀ ਹੁੰਦਾ ਨਾ ਜੀ।
ਹੂੰ
ਜੇਕਰ ਉਹ ਲਗਾਤਾਰ ਪ੍ਰਧਾਨ ਰਹਿੰਦੇ ਨੇ ਤੇ ਫਿਰ ਉਹ ਜੇ ਕਾਂਗਰਸ ਪਾਰਟੀ ਸੱਤਾ ਵਿੱਚ ਆਉਂਦੀ ਹੈ 2027 'ਚ, ਤਾਂ ਉਹਨਾਂ ਦੀ ਫਿਰ ਜਿਹੜੀ ਇਹ ਇੱਛਾ ਪੂਰੀ ਵੀ ਹੋ ਸਕਦੀ ਹੈ।
ਜੀ।